ਤਾਂ ਜੀ 1000 ਰੁਪਈਆ ਇਨਾਮ ਆ, ਜਿਹੜਾ ਕਿ ਵੀ ਮੇਰੇ ਪਿੰਡ ਦੀ ਗੱਲ ਗਲਤ ਲਿਖੀ, ਬਾਕੀ ਕਿਸੇ ਦੀ ਬਰਾਦਰੀ, ਕਿਸੇ ਦੀ ਪਿੰਡ ਦੀ ਭਰਾਓ ਗੱਲ ਹੋਏ ਤੇ ਉਹ ਗੁੱਸਾ ਨਹੀਂ ਕਰਨਾ। ਨਾਮ ਮੇਰਾ BHAI SURJIT SINGH, ਪਿੰਡ ਮੇਰਾ ਜੀਵਨਵਾਲ ਬੱਬਰੀ, ਮੋਬਾਈਲ ਨੰਬਰ ਮੇਰਾ 9872670525। ਪਿੰਡ ਆ ਮੂਲੀ ਜੀਵਨਵਾਲ ਦੀ, ਕਾਨੂੰਨ ਘਰਾਲੇ ਦਾ, ਡਾਂਗ ਸੋਟਾ ਪਾੜਿਆਂ ਦਾ, ਫੜ ਲੋ ਫੜ ਲੋ ਝੌਰਾਂ ਦੀ, ਸਿੰਝ ਬੱਬੇ ਹਾਲੀ ਦੀ, ਕਮਾਦ ਬਾਹੀਆਂ ਦਾ, ਭੱਠੇ ਰਾਮਨਗਰ ਭੂਣਾ ਦੇ, ਪੈਂਟਰ ਬਰਨਾਲੇ ਦੇ, ਟਮਾਟਰ ਸਾਧੂ ਚੱਕ ਦੇ, ਬਾਸਮਤੀ ਸਰਾਵਾਂ ਦੀ, ਧਨੀਆ ਜੰਗਾਂ ਦੇ, ਪਾਠੀ ਦਾਖਲੇ ਦੇ। ਧਾਰੋਵਾਲੀ 'ਚ ਡਾਕਟਰ ਬੜੇ, ਜੌੜੇ ਵਿੱਚ ਮਾਸਟਰ ਬੜੇ, ਸੋਹਲਾਂ ਵਿੱਚ ਜੁਲਾਹੇ ਬੜੇ ਤੇ ਕਾਹਨੂੰਵਾਨ 'ਚ ਢਾਏ ਬੜੇ, ਦੀਨਾਨਗਰ 'ਚ ਭਿਖਾਰੀ ਬੜੇ, ਕੁਹਾੜਾਂ ਵਿੱਚ ਲਖਾਰੀ ਬੜੇ, ਭਾਗੋਵਾਲ 'ਚ ਜਵਾਨ ਬੜੇ ਤੇ ਕਾਦੀਆਂ 'ਚ ਮੁਸਲਮਾਨ ਬੜੇ, ਬਟਾਲੇ ਵਿੱਚ ਕਠਿਆਰ ਬੜਾ ਤੇ ਠੀਕਰੀਵਾਲ 'ਚ ਮਨਿਆਰ ਬੜਾ, ਭੁੱਲੇ ਚੱਕ 'ਚ ਲਬਾਣੇ ਬੜੇ ਤੇ ਠਾਣੇਵਾਲ ਸਿਆਣੇ ਬੜੇ। ਅੱਬਲ ਖਾਂ ਸਿਪਾਹੀ ਬੜੇ, ਨਵੀਂਪੁਰ ਜਵਾਈ ਬੜੇ, ਗੁਰਦਾਸ ਨੰਗਲ ਹਲਵਾਈ ਬੜੇ, ਔਲਿਆਂ ਵਿੱਚ ਘਾਈ ਬੜੇ, ਮੂਲੇ ਸਨਈਏ ਸਾਈ ਬੜੇ, ਨੌਸ਼ਹਿਰੇ ਵਿੱਚ ਭਾਈ ਬੜੇ, ਸੁੰਦੜਾਂ ਵਿੱਚ ਸ਼ਦਾਈ ਬੜੇ, ਰਊਵਾਲ 'ਚ ਨਾਈ ਬੜੇ, ਡੇਹਰੀਵਾਲ 'ਚ ਲੰਮੇ ਬੜੇ, ਢਪਈ ਵਿੱਚ ਲੰਗੇ ਬੜੇ, ਕਲਾਨੌਰ ਘੁਮਿਆਰ ਬੜਾ ਤੇ ਬਾਬੋਵਾਲ ਚਮਿਆਰ ਬੜਾ, ਤਿੱਬੜ ਦੇ ਸ਼ੈਤਾਨ ਬੜੇ, ਜੱਫਰ ਵਾਲੇ ਭਲਵਾਨ ਬੜੇ, ਗੋਤਾਂ ਵਿੱਚ ਫੌਜੀ ਬੜੇ ਤੇ ਮੋਖਿਆਂ ਵਿੱਚ ਮੌਜੀ ਬੜੇ, ਵਡਾਲਾ ਗ੍ਰੰਥੀ ਟਰੱਕ ਬੜੇ ਤੇ ਮਾਲੀ ਸਰਾਂ 'ਚ ਜੱਟ ਬੜੇ, ਮਾਂਹਦਿਆਂ 'ਚ ਬੈੜੇ ਬੜੇ, ਰਣੀਏ ਵਿੱਚ ਚਬਾਰੇ ਬੜੇ, ਫਰਜੁੱਲਾ ਚੱਕ 'ਚ ਬਹਿਰੇ ਬੜੇ, ਨੈਣੇ ਕੋਟ 'ਚ ਥਾਣੇਦਾਰ ਬੜਾ ਤੇ ਭੁੰਬਲੀ 'ਚ ਸੂਬੇਦਾਰ ਬੜਾ, ਸਰਸਪੁਰ 'ਚ ਪੱਤਰਕਾਰ ਬੜਾ, ਚਾਹਲਾਂ ਵਿੱਚ ਸਰਦਾਰ ਬੜਾ, ਖੁੰਡੇ ਵਿੱਚ ਕਬੂਤਰ ਬੜੇ ਤੇ ਧਾਰੀਵਾਲ 'ਚ ਸਕੂਟਰ ਬੜੇ, ਬੱਬਰੀ ਨੰਗਲ ਬਿਜਲੀ ਬੋਰਡ ਬੜਾ ਤੇ ਜਾਗਲ ਭੱਟੀਆਂ ਮੋਰ ਬੜਾ। ਖੋਖਰ ਫੌਜੀਆਂ ਖਿਡਾਰੀ ਬੜੇ ਤੇ ਸਿੱਧਮ ਜਮੀਤਰ 'ਚ ਜਵਾਰੀ ਬੜੇ, ਸਰਨੇ ਵਿੱਚ ਕਬਾੜੀ ਬੜੇ, ਪਠਾਨਕੋਟ 'ਚ ਮੰਦਰ ਬੜੇ, ਸੁਜਾਨਪੁਰ 'ਚ ਪੁਲੀ ਨੰਬਰ ਬੜੇ, ਨਵੇਂ ਸਾਲੇ ਏਜੰਟ ਬੜੇ, ਪੰਡੋਰੀ ਵਿੱਚ ਮਹੰਤ ਬੜੇ, ਘੁੰਮਣਾ ਵਿੱਚ ਸੰਤ ਬੜੇ, ਭੰਗਾਂ ਵਿੱਚ ਭੰਗੀ ਬੜੇ, ਕਾਲੇ ਨੰਗਲ ਭੁੱਲਰ ਅਮੀਰ ਬੜਾ ਤੇ ਕੋੜੀ ਤਲਵੰਡੀ ਝੀਰ ਬੜਾ ਤੇ ਅਹਿਮਦਗੜ੍ਹ 'ਚ ਫਕੀਰ ਬੜਾ, ਪੀਰ ਦੀ ਸੈਨ ਸਫਾਈ ਬੜੀ ਤੇ ਦੋਸਤਪੁਰ 'ਚ ਲੜਾਈ ਬੜੀ। ਸਿੰਘੋਵਾਲ ਨਿਹੰਗ ਬੜੇ ਤੇ ਬਾਜੇ ਚੱਕ 'ਚ ਦਾੜ੍ਹੀ ਰੰਗ ਬੜੇ, ਲੂਣਿਆਂ ਵਿੱਚ ਟੌਟ ਬੜੇ, ਬਥਵਾਲੇ ਵਿੱਚ ਨੋਟ ਬੜੇ, ਸਿਰਕੀਆਂ ਵਿੱਚ ਲੁਹਾਰ ਬੜਾ, ਕੁੰਡੇ ਕੇ ਸ਼ਿਕਾਰ ਬੜਾ, ਪਨਿਆੜ ਪਿੰਡ ਉੱਚਾ ਬੜਾ, ਬਰਹਾਮਪੁਰ 'ਚ ਪੋਚਾ ਬੜਾ, ਗੁੜ ਖਰਲਾਂ ਮੜਮਾਂ ਦਾ, ਸ਼ੱਕਰ ਰੋੜਾਂ ਵਾਲੀ ਦੀ, ਰੱਸਾ ਸੱਦੇ ਸੇਖੇ ਦਾ, ਮੱਛਰ ਡਾਲੇ ਭੋਲੇ ਦਾ। ਵੱਡੇ ਘੁੱਲੇ ਬਾਹਮਣ, ਛੋਟੇ ਘੁੱਲੇ ਤਰਖਾਣ, ਚੌੜੇ ਵਿੱਚ ਬਲੈਕੀਏ ਤੇ ਡੀਡੇ ਵਿੱਚ ਲਾਹਣ, ਬੱਬਰੀ ਦੀਆਂ ਮੂਲੀਆਂ ਤੇ ਹਜ਼ਾਰ ਨਗਰ ਦੀ ਗੋਭੀ, ਆਰੀਆ ਨਗਰ ਦੇ ਆਰੀਏ ਤੇ ਕਾਲੇ ਨੰਗਲ ਦੇ ਦੋਧੀ, ਠੁੰਡੀ ਥੰਮਣ, ਤਾਜਪੁਰ, ਮੱਦੇਪੁਰ ਜੰਡੇ, ਖੁੱਥੀ ਖੁੱਥਾ ਗਾਧੜੀ ਤੇ ਭਾਉਕਾਂ ਵਿੱਚ ਭੇ, ਝਪਕੜਾ ਮਰਾੜਾ ਜਿੱਥੇ ਗੋਡੇ ਗੋਡੇ ਗਾਰਾ, ਚਿੱਟੀ ਚੌਂਤਰੇ ਦੇ ਸਰਦਾਰ ਬੀਜਦੇ ਜਵਾਰ, ਜਵਾਰ ਦੀਆਂ ਰੋਟੀਆਂ ਉਂਗਲ ਜਿੱਡੀਆਂ ਮੋਟੀਆਂ, ਦੋ ਦੋ ਕੜਸੇ ਸਾਗ ਦੇ ਤੇ ਇਹੋ ਜੱਟ ਭਾਲਦੇ। ਆਲੀ ਨੰਗਲ ਹਰਦੋ ਸੰਨੀਆਂ ਸੰਭ ਚੁਗਣ ਕੰਮੀਆਂ। ਆਦੀਆਂ ਦੁੱਗਰੀ ਕੁੱਕਰ ਛੋੜ, ਜਿੱਥੇ ਗਾਈਆਂ ਮੱਝਾਂ ਪਾਣੀ ਲੈ ਗਿਆ ਰੋੜ੍ਹ। ਨਰਪੁਰ ਵਰਸੋਲਾ ਜਿੱਥੇ ਮੱਠਾ ਮੱਠਾ ਰੌਲਾ। ਤੁੰਗਾਂ ਦੇ ਸੱਤ ਸੱਤੇ, ਦੋ ਭਲੇ ਮਾਨ ਤੇ ਪੰਜ ਕਪੱਤੇ। ਲਾਗੇ ਪਿੰਡ ਵਰਿਆਂ ਕਰਦੇ ਹਾਂ ਤੇ ਕਦੀ ਨਾ। ਕਾਲਾ ਬਾਲਾ ਸਠਿਆਲੀ ਜਿੱਥੇ ਨਹਿਰ ਤੇ ਡੰਗਰ ਚਾਰਦੇ ਪਾਲੀ, ਲਾਗੇ ਪਿੰਡ ਵੜੈਚ ਜਿੱਥੇ ਸ਼ਰਾਬੀਆਂ ਦੀ ਪੰਚਾਇਤ, ਭਿੱਟੇ ਵੱਢ ਨਿਮਾਣੇ ਜਿੱਥੇ ਕਥਾ ਕਰਨ ਸਿਆਣੇ। ਮਾਲੀਆ ਤੇ ਖਾਰਾ ਜਿੱਥੇ ਥੋੜ੍ਹਾ ਥੋੜ੍ਹਾ ਪਵਾੜਾ, ਲਾਗੇ ਧੰਦੜਕੋਟ ਜਿੱਥੇ ਕਾਦੀਆਂ ਵਾਲਾ ਰੋਡ, ਲਾਗੇ ਪਿੰਡ ਕੱਲੂ ਸੋਹਲ ਜਿੱਥੇ ਗਾਈਂ ਤੇ ਮੱਝ ਲੈ ਗਏ ਖੋਲ੍ਹ, ਹਰਪੁਰਾ ਧੰਦੋਈ ਭੰਬੋਈ ਧੀਰਾ ਦੀ ਆ ਘਵਾਲੀ, ਘਾਸ ਕਲੇਰ ਤੇ ਕੁੱਤਿਆਂ ਵਾਲੀ। ਵੱਡੇ ਘੁੰਮਣ ਛੋਟੇ ਘੁੰਮਣ ਗਾਦਰੀਏ ਛੀਨੇ, ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣ ਸੰਗਤ ਕਰਕੇ ਤਰ ਗਏ। ਤੇ ਜੌਹਲ ਨੰਗਲ 'ਚ ਮੂਰਖ ਲੋਕ ਜਿਹੜੇ ਸ਼ਰਾਬ ਪੀ ਕੇ ਮਰ ਗਏ। ਧਾਰੀਵਾਲ ਦੀਆਂ ਸੇਵੀਆਂ ਤੇ ਗੁਰਦਾਸਪੁਰ ਦੇ ਪਕੌੜੇ ਤੇ ਦੀਨਾਨਗਰ ਦੇ ਕੋਹੜੇ, ਜਿਹਨੂੰ ਮਰਜ਼ੀ ਪੁੱਛ ਕੇ ਵੇਖ, ਗੱਲਾਂ ਸੱਚੀਆਂ ਨੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।